ਇੱਕੋ ਲਾਈਂ ਬੇਟਾ, ਇੱਕੋ ਲਾਈਂ harpreet। ਨਾ, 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 ਇਹ ਗੱਲ ਗਲਤ, ਅਸੀਂ ਮੇਰ ਕਰਨ ਦਿੰਦੇ ਕੀ ਗੱਲ ਹੈ? ਕੁੜੀ ਦੀ ਮੇਰ ਕਰਾਂਗੇ ਭਾਈ।
ਖੜ ਜਾ ਤੂੰ।
ਬੋਲਦੀ ਜਾਈਏ।
ਹਾਂ, ਇਹਦੇ ਵਿੱਚ ਧਰ ਦੇ ਉਧਰ ਨੂੰ। ਹਾਂ, ਹਾਂ, ਇਹ ਚ ਧਰ ਦੇ। ਤੂੰ ਭਲਾ ਅੱਗੇ ਪਿੱਛੇ ਨੂੰ ਕਰ ਲੈ ਪੂਰਾ।
ਖੋਲ ਪਿਆਰਿਆ ਵੇ ਦੁੱਧ ਮੱਖਣਾ ਨਾ ਪੜਿਆ ਕੰਗਣਾ।
ਐ ਨਹੀਂ।
ਕਰਦੀਆਂ ਵਾ ਕਿਹੜੀ ਹੁੰਦੀ ਜੀ ਤਾਂ ਹੈਗੀਆਂ ਫੇਰ ਵੀ।
ਥੋੜਾ ਜ਼ਿਆਦਾ ਉਹ ਆ, ਥੋੜਾ ਪਤਲਾ ਹੁੰਦਾ ਹੈ।
ਇਹ ਲੱਭ ਲੱਗ ਰਿਹਾ ਹੁਣ। ਫਟਾਫਟ ਛੇਤੀ ਕਰ।
ਓ, ਲੱਭ ਗਈ।
ਨਹੀਂ, ਹੋ ਗਿਆ ਹੁਣ ਤਾਂ।
ਨਹੀਂ ਹੋਣਾ ਫਿਰ ਉਹ ਹੋ ਜੂ ਪਤਲਾ ਜਿਹਾ ਫਿਰ।
ਕੰਗਣੇ ਕੁੰਗਣੇ ਕੋਲ ਹੀ ਹੋਊ।
ਦੇ ਕਰੋ, ਫਿਰ ਵੀ ਗੇੜੇ ਦੇ ਆਈ ਜਾਇਆ ਕਰੋ।
ਵਿੱਚ ਨਾ ਜਾ ਕੇ ਸੁੱਟ।
ਕੀ ਹੋ ਗਈ?
ਉਹ ਦੇਖੋ, ਉਹ ਤਾਂ ਦੀ ਰਹੀ।
ਉਹ ਤਾਂ ਆ ਪਈ ਆ harpreet ਦੇ ਹੱਥ ਕੋਲੇ। ਚੱਲ।
ਥੋੜਾ ਜ਼ਿਆਦਾ ਚਾਹੀਦਾ ਸੀ।
ਚੱਲ, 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 ਬਸ ਛੱਡ ਦੋ, ਦੇਖਦੇ ਨਹੀਂ, ਉਹ ਦਿਸ ਗਈ ਇਹਨਾਂ ਨੂੰ।
ਚੱਲ ਕੋਈ ਨਾ।
ਜਗਵੀਰ, ਚੱਲ, ਚੱਲ, ਆ ਉਧਰ, ਉਧਰ, ਚੱਲ, ਚੱਲ, ਜਗਵੀਰ, ਚੱਲ, ਚੱਲ, ਇੱਥੇ ਆ। ਜਗਵੀਰ, ਜਗਵੀਰ, ਇੱਥੇ ਸੀ, ਇੱਥੇ ਸੀ। ਜਗਵੀਰ, ਇੱਥੇ ਸੀ।
ਨਹੀਂ,
ਹੈਗੇ ਨੇ ਨਾ, ਹੈਗੇ ਨੇ।
ਕੋਈ ਨਾ।
ਨਹੀਂ, ਜੇ ਤਾਂ
ਫੇਰ ਇਹ ਰਿਕੁਐਸਟ ਕਰ ਲਈ।
ਨਹੀਂ, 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 ਇਹ ਗੱਲ ਗਲਤ ਹੈ। ਨਹੀਂ, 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 ਨਹੀਂ।
ਕੋਈ ਨਾ, ਤੂੰ ਕਹਿ ਦੇ ਵੀ ਮੈਥੋਂ ਨਹੀਂ ਖੁੱਲਦੀ।
ਹਾਰ ਵੀ ਨਹੀਂ ਮੰਨਦੀ, ਆਹ ਛੱਡ।
ਜ਼ੋਰ ਲਾ ਕੇ,
ਜ਼ੋਰ ਲਾ ਕੇ। ਜੇ ਇਹਨੇ ਮੁੱਠੀ ਮੀਚ ਲਈ ਪੁੱਤ, ਤੇਰੇ ਤੋਂ ਨਹੀਂ ਖੁੱਲਣੀ।
ਨਹੀਂ, ਉਹ ਨਾਲੇ ਤੇ ਨੌ ਫਿਰ।